Hello ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਆਪਾਂ ਸ਼ੁਰੂ ਕਰਤਾ ਬਲੌਗ ਤੇ ਆਪਾਂ ਆ ਗਏ ਉੱਪਰ ਕੋਠੇ ਤੇ ਪਤੰਗ ਚੜਾਉਣ। ਤੇ ਯਾਰ ਅੱਜ ਕੁਝ ਕਰਨ ਨੂੰ ਹੈ ਵੀ ਨਹੀਂ ਕੁਝ ਵੀ, ਤੇ ਵਿਹਲੇ ਹੀ ਸੀਗੇ ਤੇ ਬਲੌਗ ਬਣਾਉਣ ਨੂੰ ਵੀ ਕੁਝ ਹੈ ਨਹੀਂ। ਉਹ ਬਾਹਰ ਆਪਾਂ ਕਿਤੇ ਗਏ ਨਹੀਂ ਉਹ। ਤੇ ਬਾਕੀ ਉਹ ਮੁੰਡੇ ਵੀ ਲੱਗਿਆ ਬਣਾਉਣ ਬਲੌਗ, ਸਾਡਾ ਉਹ ਚਾਚਾ ਵੀ ਲੱਗਾ ਪਿੱਛੇ ਚੜਾਉਣ ਪਤੰਗ। ਤੇ ਇਧਰ ਆਪਣੇ ਛੋਟੇ ਨੇ ਵੀ ਚੜਾਇਆ ਪਤੰਗ ਤੇ ਆ ਪਿੱਛੇ ਮੇਰੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਪਤੰਗ ਚੜਾਉਂਦੇ, ਉਹ ਉਹਦੇ ਉੱਪਰ ਲੱਗਣ ਲੱਗੇ ਆ ਪਿੱਛੇ। ਬਾਕੀ ਬਣੇ ਰਹਿਣਾ ਬਲੌਗ 'ਚ ਜੇ ਤੁਹਾਨੂੰ ਮੈਂ ਦਿਖਾਉਣਾ ਹੈ ਪਿੱਛੇ। ਤੇ ਉਹ ਦੋਸਤੋ ਇੱਕ ਆਹ ਪਤੰਗ ਆ, ਇੱਕ ਉਹ ਉੱਪਰ ਆ, ਤੇ ਉਹ ਲੱਗੇ ਪਿੱਛੇ ਲੱਗਣ। ਉਹ ਤੇ ਆਹ ਆਪਣਾ ਭਰਾ ਲੱਗਾ ਬਣਾਉਣ, ਇੱਕ ਮਿੰਟ ਰੁਕ ਜਾ। ਤੇ ਦੋਸਤੋ ਇੱਕ ਉਹ ਲੱਗਾ ਚੜਾਉਣ ਪਤੰਗ ਸਾਡਾ ਮੰਨਾ, ਉਹਦੇ ਨਾਲ ਨਿਆਣੇ ਆ। ਓਏ ਉਹ ਉਹਦੇ ਲੱਗੇ, ਉਹ ਦੋਸਤੋ ਉਹ ਲੱਗੇ ਚੜਾਉਣ। ਸਾਡੇ ਇੱਧਰ ਚਾਚਾ ਵੀ ਲੱਗਾ ਚੜਾਉਣ ਪਤੰਗ। ਲੋ ਜੀ ਆਪਣਾ ਪਤੰਗ ਚੜਦਾ ਪਿਆ। ਤੇ ਦੋਸਤੋ ਲੋ ਜੀ ਤੁਹਾਨੂੰ ਦਿਖਾਤੇ ਚੜਾਉਂਦੇ ਪਤੰਗ, ਮੁੰਡੇ ਲੱਗਿਆ ਚੜਾਉਣ, ਇੱਧਰ ਵੀ ਲੱਗੇ ਉੱਧਰ ਵੀ। ਤੇ ਹਵਾ ਅੱਜ ਬੜੀ ਤੇਜ਼ ਆ ਤੇ ਉਹ ਆਪਣਾ ਚੜਦਾ ਉੱਤੇ ਪਤੰਗ। ਤੇ ਬਾਕੀ ਆਪਾਂ ਅੱਜ ਅੱਜ ਕਿਤੇ ਬਾਹਰ ਨਹੀਂ ਗਏ, ਅੱਜ ਆਪਣਾ ਬਲੌਗ ਇੱਥੇ ਘਰੇ ਬਣਨਾ ਸੀਗਾ ਕਿਉਂਕਿ ਬਾਹਰ ਕਿਤੇ ਜਾ ਨਹੀਂ ਹੋਇਆ, ਸਿਹਤ ਵੀ ਠੀਕ ਨਹੀਂ ਸੀ ਮੇਰੀ ਅੱਜ। ਤੇ ਬਾਕੀ ਆ ਆਪਣਾ ਪਿੱਛੇ ਪਿੰਡ ਆ, ਤੁਸੀਂ ਤੁਹਾਨੂੰ ਦਿਖਾਏ ਆ ਬਲੌਗ 'ਚ ਅੱਗੇ ਵੀ। ਤੇ ਯਾਰ ਬਾਕੀ ਦੋਸਤੋ ਸਪੋਰਟ ਕਰ ਦਿਓ ਥੋੜ੍ਹੀ ਜਿਹੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਫਿਰ ਆਪਾਂ ਕਿਤੇ ਬਲੌਗ ਬਣਾਵਾਂਗੇ ਵਧੀਆ, ਜਾਵਾਂਗੇ ਕਿਤੇ ਬਣਾਉਣ ਬਲੌਗ। ਤੇ ਜਾ ਨਹੀਂ ਹੁੰਦਾ ਕਿਉਂਕਿ ਮੇਰੀ ਟੀਮ ਮੇਰੇ ਨਾਲ ਨਹੀਂ ਹੁੰਦੀ ਆ। ਸਵੇਰੇ ਸਵੇਰੇ ਸੀਗੇ ਦੋ ਜਣੇ ਆਏ, ਉਹ ਵੀ ਦੌੜ ਗਏ ਅੱਜ, ਪਤਾ ਨਹੀਂ ਇੱਧਰ ਉੱਧਰ ਜਾਂਦੇ ਰਹਿੰਦੇ ਕਿਤੇ ਕਿਤੇ ਆਪਣੇ ਕੰਮ। ਚਲੋ ਕੋਈ ਨਹੀਂ, ਤੇ ਬਾਕੀ ਬਣੇ ਰਹਿਣਾ ਬਲੌਗ 'ਚ, ਤੁਹਾਨੂੰ ਦਿਖਾਉਣਾ ਪਿੱਛੇ। ਹਾਲੇ ਕੋਈ ਪਿੱਛੇ ਪਤੰਗ ਤਾਂ ਆਇਆ ਨਹੀਂ ਉਹ, ਤੇ ਉਹ ਲੱਗਿਆ ਚੜਾਉਣ ਮੁੰਡੇ ਪਿੱਛੇ। ਕੋਈ ਦੋਸਤ ਆਪਾਂ ਫੜ ਲਿਆ ਪਤੰਗ ਤੇ ਪਿੱਛੇ ਲਾਵਾਂਗੇ ਹੁਣ ਆਪਾਂ, ਪਿੱਛੇ ਪੁੱਛੇ ਲਾਉਣੇ ਆ। ਤੇ ਪਤੰਗ ਹਲੇ ਹੈ ਨਹੀਂ ਕੋਈ, ਉਹ ਪਿੱਛੇ ਲੱਗਿਆ ਚੜਾਉਣ। ਓਏ ਅੱਗੇ ਲਿਆ। ਤੇ ਉਹ ਦੀਪ ਜੀ ਅੱਗੇ ਆਇਆ, ਆਪਾਂ ਲਾਵਾਂਗੇ ਪੇਚਾ। ਬਾਕੀ ਬਣੇ ਰਹਿਣਾ ਬਲੌਗ 'ਚ, ਤੁਹਾਨੂੰ ਦਿੰਦਾ ਅਗਲੀ ਅਪਡੇਟ। ਤੇ ਲੋ ਜੀ ਦੋਸਤੋ ਉਹ ਆਪਣਾ ਪਤੰਗ ਆ, ਤੇ ਇੱਕ ਉਹ ਉੱਪਰ ਲੱਗਾ, ਇਹਨਾਂ ਲਾਵਾਂਗੇ ਪੇਚਾ ਤੇ ਕਿ ਆਪਣਾ। ਲੋ ਜੀ ਦੋਸਤੋ ਪਤੰਗ ਪਤੰਗ ਚੜਾ ਕੇ ਕਟਾ ਕੇ ਨਾ ਆਪਣਾ ਕੱਟ ਹੋ ਗਿਆ ਸੀ। ਤੇ ਯਾਰ ਮੈਂ ਹੁਣ ਆ ਗਿਆ ਥੱਲੇ, ਤੇ ਆਪਾਂ ਲੈਣ ਆਏ ਰੇੜਾ, ਥੋੜਾ ਕੂੜਾ ਚੱਕਣਾ ਸੀ ਗੁਰਦੁਆਰਿਓਂ, ਪ੍ਰੋਗਰਾਮ ਕਰਾਇਆ ਸੀ ਗੁਰਦੁਆਰੇ, ਤੇ ਕੂੜਾ ਰਹਿ ਗਿਆ ਉੱਥੇ ਪਿਆ ਥੋੜਾ ਜਿਹਾ। ਤੇ ਆਹ ਆਪਾਂ ਲੈਣ ਆਏ ਆ ਲੈਵਲ, ਆ ਲੈਵਲ ਲੈਣ ਆਏ ਆ ਆਪਾਂ, ਤੇ ਕੂੜਾ ਕਾੜਾ ਚ ਲੱਦ ਕੇ ਸਿੱਟਾਂਗੇ ਢੇਰ ਤੇ, ਤੁਹਾਨੂੰ ਵੀ ਦਿਖਾਉਣਾ ਆ। ਲੋ ਜੀ ਦੋਸਤੋ ਆਪਾਂ ਲੈ ਲਿਆ ਲੈਵਲ, ਤੇ ਆਪਾਂ ਤਾਂ ਲੱਦਾਂਗੇ ਕੂੜਾ, ਤੇ ਨਾਲ ਆਕਾਸ਼ ਆ, ਤੇ ਨਾਲ ਉਹ ਯਾਰ ਕੀ ਨਾਂ ਇਹਦਾ, ਅਵੀ ਆ, ਅਵੀ ਛੋਟਾ ਅਵੀ, ਬੋਬੀ ਦਾ ਭਰਾ। ਤੇ ਆਹ ਲੈਵਲ ਹੁਣ ਲੈ ਕੇ ਚੱਲਿਆ, ਥੋੜਾ ਜਿਹਾ ਲੈਵਲ ਖਰਾਬ ਹੋਇਆ ਸਾਡਾ, ਟੁੱਟ ਗਿਆ ਲੈਵਲ, ਲੈਵਲ ਬਿਮਾਰ ਹੋ ਗਿਆ। ਤੇ ਉੱਧਰ ਰਹਿੰਦੀ ਇਹ ਜਾਂਦਾ ਹੁੰਦਾ ਬੁੱਕਦਾ ਸਿੱਧਾ ਹੀ ਸ਼ੂ ਰੌਕਟ ਵਾਂਗੂ।
ਤੇ ਬਾਕੀ ਬਣੇ ਰਹੋ ਵਲੌਗ 'ਚ, ਤੁਹਾਨੂੰ ਦਿਖਾਉਣਾ ਕਿੱਥੇ ਚੱਕਣਾ ਕੂੜਾ। ਲੋ ਜੀ ਦੋਸਤੋ, ਆਪਾਂ ਆ ਗਏ ਪਿੰਡ ਦੇ ਗੁਰਦੁਆਰੇ 'ਚ। ਇੱਥੇ ਪਿਆ ਸਮਾਨ, ਚੱਕਣਾ ਕੂੜਾ। ਤੇ ਇੱਥੇ ਪ੍ਰੋਗਰਾਮ ਸੀ ਕਰਾਇਆ ਤੇ ਸਫਾਈ ਸਫੂਈ ਕਰਤੀ ਸੀਗੀ ਭਰਾਵਾਂ ਨੇ। ਬਾਕੀ ਜਿਹੜਾ ਪਿਆ ਅੰਦਰ ਕੂੜਾ ਚੱਕਾਂਗੇ। ਤਾਲਾ ਖੋਲਦਾ ਪਿਆ ਭਰਾ। ਲੋ ਜੀ, ਆਪਾਂ ਕਰ ਗਏ ਅੰਦਰ ਐਂਟਰ। ਇਹ ਹੈਗਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਤੇ ਕਿੱਥੇ ਪਿਆ? ਹਾਂ ਪਿਆ ਕੂੜਾ ਦੋਸਤੋ, ਆਹ ਦੇ ਪਿਆ ਵਿੱਚ ਕੂੜਾ। ਇਹ ਚੱਕਾਂਗੇ ਤੇ ਰੱਖਾਂਗੇ ਉੱਥੇ ਲੈਵਲ 'ਚ। ਲੋ ਜੀ ਦੋਸਤੋ, ਲੱਦ ਲਿਆ ਲੈਵਲ ਤੇ ਮਾਲ ਮਾਲ ਕੂੜਾ ਸੌਰੀ, ਤੇ ਸੱਟ ਕੇ ਆਉਣਾ ਢੇਰ ਤੇ। ਤੇ ਬਾਕੀ ਲੈਵਲ ਇੱਥੇ ਭਰ ਗਿਆ ਬਸ।
ਕੀ ਆ ਜੰਮਿਆ ਉੱਲੀ ਪਈ ਆ। ਡੰਡਾ ਲੈ ਕੇ ਆ ਵਿੱਕੀ, ਡੰਡਾ ਲੈ ਕੇ ਆ ਡੰਡਾ।
ਆ ਤੇਰੀ ਦੀ ਉੱਲੀ ਜੰਮੀ ਪਈ ਆ ਜੇ ਉੱਲੀ ਡੰਡਾ। ਦੋਸਤੋ, ਚ ਉੱਲੀ ਜੰਮੀ ਪਈ ਆ ਡਸਟਬਿਨ ਚ, ਆਹ ਦੇਖੋ। ਚਲੋ ਕੋਈ ਨਹੀਂ, ਬਾਕੀ ਆਹ ਨੂੰ ਸੱਟਾਂਗੇ ਕੂੜੇ ਦੇ ਢੇਰ ਤੇ। ਤੇ ਬਾਕੀ ਆਹ ਆਪਣਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਇਹ ਲੋ ਜੀ ਦੋਸਤੋ, ਹੋ ਗਿਆ ਹਨੇਰਾ ਤੇ ਆਪਾਂ ਲੈਵਲ ਲੈ ਆਏ ਆ ਢੇਰ 'ਚ ਆ ਗਏ ਆ।
ਆ ਗਏ ਆ ਗੁਰਦੁਆਰੇ ਦਾ ਬਲੌਗ ਵੀ ਪੈ ਰਿਹਾ, ਦੇਖੀ ਹੁਣ ਬਲੌਗ ਪੈ ਆ ਰਿਹਾ ਤੈਨੂੰ ਘੰਟੇ ਤੱਕ।
ਹਾਂ ਦੇ ਤੇ ਕੂੜਾ ਆਪਾਂ ਲੱਗੇ ਸਿੱਟਣ, ਉਹ ਪਿੱਛੇ ਪੱਟਿਆ ਟੋਆ। ਤੇ ਚਲੋ ਦੋਸਤੋ ਸਿੱਟੋ, ਮਾਰੋ ਚੱਕ ਚੱਕ।
ਓਏ ਹੌਲੀ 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 ਵੀਰ ਜੀ, ਹੌਲੀ ਹੌਲੀ
ਆਹ ਹਾਂ ਚੱਕ, ਇਹ ਚੱਕ, ਆਹ ਚੱਕ।
ਹੌਲੀ ਵੀਰ ਜੀ।
ਲਓ ਤਾਂ ਕੂੜਾ ਐ ਸਿੱਟੀ ਦਾ ਇਦਾਂ, ਇਹਨੂੰ ਕਹਿੰਦੇ ਕੂੜਾ ਸਿੱਟਣਾ।
ਆ ਹੋਰ
ਲਓ ਦੋਸਤੋ, ਲੈਵਲ ਲੱਦਿਆ ਪਿਆ ਨਾ।
ਅੱਜ ਵੱਡੀ ਲੱਦੀ ਹੋ ਬਈ ਉਹਨੂੰ ਆਹ ਦੋ ਚਾਰ ਕਿਲੋ
ਆ ਵੀ ਚੱਕ ਸਿੱਟੋ ਇੱਧਰ,
ਵਿੱਚੇ ਬੀਅਰ ਬੂਅਰ ਸਾਰਾ ਕੁਝ ਹੈ।
ਚੱਕ ਇਧਰੋਂ। ਲਓ ਜੀ ਦੋਸਤੋ, ਮਾਰਿਆ ਚੱਕ ਕੇ।
ਸਾਲੇ ਕੂੜਾ ਚਾਹੀਦਾ ਹੋਵੇ ਉਹਨਾਂ ਨੂੰ।
ਆ ਵੀ ਚੱਕ ਇਦਾਂ ਹੀ ਚੱਕ ਦੇ।
ਉਹਦੇ ਕੋਲ ਸੀਗਾ ਹੀ ਸੀਗਾ ਕੂੜਾ ਜਿਹੜਾ ਜਿਹਨਾਂ ਦੇ ਪ੍ਰੋਗਰਾਮ ਸੀ ਤੇ ਸਾਡਾ ਹੀ ਪੈ ਗਿਆ ਨਾਲ ਹੀ।
ਚੱਲ ਤਾਂ। ਲਓ ਜੀ, ਕੂੜਾ ਤਾਂ ਦੇਖ ਲਓ ਕਿੱਡਾ ਸਾਡਾ ਪਿੰਡ ਦਾ ਹਾਈ ਭਰਿਆ। ਕਰ ਦੋ ਖਾਲੀ ਆ ਵੀ।
ਸਾਲੇ ਉਹ ਭਮਾ ਉਹਦੀ ਘਰ ਵਾਲੀ ਨੇ ਸ਼ਾਲ ਸੱਟਾ ਹੋਵੇ ਵਿੱਚ ਹੀ। ਉਧਰ ਨੂੰ ਸੱਟਦਾ ਤਾਂ ਮੋਰੇ।
ਵਾਹ, ਲੱਤ ਮਾਰੋ ਇੱਥੇ।
ਤੇਰੀ ਓਏ ਸਾਲੇ ਟੱਪ ਦੇ ਟੱਬ ਕਮੇਟੀ ਦਾ ਆ।
ਬਸ ਠੀਕ ਆ। ਚਲੋ ਜੀ, ਆ ਵੀ ਰਹਿ ਗਿਆ। ਉਹ ਕਿੰਨਾ ਭਾਰਾ। ਆਪਾਂ ਦੇਣ ਚੱਲੇ ਆ ਦੁੱਧ ਦੇ ਪੈਸੇ ਤੇ ਆਹ ਲੈ ਡੋਲੂ ਚੱਕਿਆ, ਦੁੱਧ ਲੈ ਆਈਏ। ਤੇ ਆਹ ਜੂਟੂ ਦੁੱਧ ਦੇ ਪੈਸੇ ਦੇਣ ਚੱਲੇ ਆ ਆਪਾਂ ਤੇ ਦੁੱਧ ਦੇ ਪੈਸੇ ਦੇ ਕੇ ਆ ਜਾਣਾ ਆਪਾਂ। ਹਾਂਜੀ, ਕਿੱਦਾਂ ਹਾਲ?
ਕਿੰਨਾ ਪੈਸਾ? ਵਧੀਆ ਜੀ।
ਬਹੁਤ ਪੈਸੇ ਆ, ਪੈਸੇ ਪੈਸੇ ਆ।
ਇੰਨਾ ਪੈਸਾ।
ਸਬਸਕ੍ਰਾਈਬਰ ਮਿਲ ਗਏ ਸਾਨੂੰ ਸਾਡੇ ਇੱਥੇ।
ਹੋਰ ਕਿੱਦਾਂ, ਠੀਕ ਠਾਕ ਭਾਜੀ?
ਬਹੁਤ ਵਧੀਆ ਵਧੀਆ।
ਦੁੱਧ ਦੇ ਪੈਸੇ।
ਹੋਰ ਤੇ ਲੋ ਜੀ ਦੋਸਤੋ, ਦੁੱਧ ਦੇ ਪੈਸੇ ਦੇ ਕੇ ਤੇ ਆਪਾਂ ਚੱਲੇ ਹੁਣ ਦੁੱਧ ਲੈਣ। ਬਾਕੀ ਅੱਜ ਦੇ ਅੱਜ ਦੇ ਵਲੌਗ 'ਚ ਇੰਨੇ ਸੀ। ਓਕੇ ਜੀ, ਸਤਿ ਸ੍ਰੀ ਅਕਾਲ ਤੇ ਸਪੋਰਟ ਕਰ ਦਿਓ। ਕੱਲ੍ਹ ਬਣਾਵਾਂਗੇ ਵਧੀਆ ਵਲੌਗ।